ਲਓ ਜੀ, ਅੱਜ ਅਸੀਂ ਜਲੰਧਰ ਵਾਲੀ ਸਾਈਡ ਬਾਬਾ ਤੱਲਣ ਸਾਹਿਬ ਗੁਰਦੁਆਰਾ ਸਾਹਿਬ ਆ, ਉਹਦੇ ਦਰਸ਼ਨ ਕਰਨ ਆਏ ਆ ਤੇ ਤੁਹਾਨੂੰ ਵੀ ਦਰਸ਼ਨ ਦਿਦਾਰੇ ਕਰਾਉਣੇ ਆ, ਤੇ ਬਣੇ ਰਹੋ ਸਾਡੀ ਇਸ ਵੀਡੀਓ ਦੇ ਨਾਲ ਆਖਿਰ ਤੱਕ ਤੇ ਵੇਖਿਓ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣਿਓ ਨਾਲੇ। ਆਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਆਪਾਂ ਧੋਣੇ ਆ ਹੱਥ, ਹੱਥ ਧੋ ਕੇ ਤੇ ਫਿਰ ਗੁਰੂ ਘਰ ਨਾਲ ਦਰਸ਼ਨ ਕਰਾਉਣੇ ਤੁਹਾਨੂੰ। ਇਹ ਆਪਾਂ ਕਰਦੇ ਹਾਂ ਪੈਰ ਸੁੱਚੇ, ਪੈਰ ਸੁੱਚੇ ਕਰਕੇ ਫਿਰ ਜਾਂਦੇ ਗੁਰੂ ਘਰ। ਵਾਹਿਗੁਰੂ ਸਤਿਨਾਮ। ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਸ਼ਹੀਦ ਤੱਲਣ ਸਾਹਿਬ ਗੁਰਦੁਆਰਾ ਸਾਹਿਬ ਆਏ ਅਸੀਂ। ਇਹ ਆ ਮੇਨ ਦਰਬਾਰ ਬਾਬਾ ਜੀ ਦਾ, ਤੁਸੀਂ ਦਰਸ਼ਨ ਕਰ ਸਕਦੇ ਜੋ। ਵਾਹਿਗੁਰੂ ਸਤਿਨਾਮ। ਵਾਹਿਗੁਰੂ। ਇਹ ਬਾਬਾ ਜੀ ਦਾ ਤਪ ਸਥਾਨ ਤੇ ਵਾਹਿਗੁਰੂ ਜੀ, ਇਹ ਵੇਖ ਸਕਦੇ ਇਹ ਇਤਿਹਾਸ ਆ ਉੱਪਲ ਜੀ ਦਾ, ਬੋਰਡ ਦਾ ਇਤਿਹਾਸ ਆ ਕੋਈ ਬੋਰਡ ਦਾ। ਇਹ ਬਾਬਾ ਜੀ ਦਾ ਇਹ ਤਪ ਸਥਾਨ ਆ। ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਧੰਨ ਧੰਨ ਸੰਤ ਬਾਬਾ ਹਰਨਾਮ ਸਿੰਘ ਜੀ। ਇਹ ਤਪ ਸਥਾਨ, ਇਹ ਸਾਰੀ ਜਗ੍ਹਾ ਵੇਖੋ। ਇੱਧਰ ਦੀਵਾਨ ਹਾਲ, ਜੋਤ ਦੇ ਦਰਸ਼ਨ ਕਰ ਲਈਏ। ਵਾਹ, ਜੋਤ ਤੇ ਇਹ ਸਾਰਾ ਦਰਬਾਰ ਆ। ਮੇਨ ਦਰਬਾਰ ਅਸਲ 'ਚ ਨਾ ਉਧਰਲੀ ਸਾਈਡ ਸੀ, ਅਸੀਂ ਉਧਰ ਦੀ ਗਏ ਨਹੀਂ, ਅਸੀਂ ਨਾ ਪਹਿਲੀ ਵਾਰ ਆਏ, ਅਸੀਂ ਪਰਲੇ ਪਾਸੇ ਦੀ ਆ ਗਏ। ਇਹ ਸਾਰੀ ਬਿਲਡਿੰਗ ਬਣੀ ਤੁਸੀਂ ਵੇਖ ਸਕਦੇ ਜੀ, ਅਸੀਂ ਤੇ ਪਹਿਲੀ ਵਾਰ ਆਏ ਆ। ਆਹ ਮੇਨ ਐਂਟਰੈਂਸ ਆ, ਇੱਧਰ ਦੀ ਆਈਦਾ। ਵਾਹਿਗੁਰੂ ਜੀ। ਇਹ ਗੁਰਦੁਆਰਾ ਸਾਹਿਬ ਦੀ ਇਤਿਹਾਸਿਕ ਬੇਰੀ, ਇੱਥੇ ਬਾਬਾ ਜੀ ਬੈਠ ਕੇ ਤਪ ਕਰਦੇ ਸੀ ਤੇ ਤੇ ਇਹ ਇੱਥੇ ਖੂਹੀ, ਇੱਥੋਂ ਜਲ ਭਰ ਕੇ ਬਾਬਾ ਜੀ ਤੇ ਇੱਥੋਂ ਜਲ ਆਪਾਂ ਛਕਾਂਗੇ। ਆਹ ਇੱਧਰਲੀ ਸਾਈਡ ਤੋਂ ਆ ਜਲ। ਵਾਹ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਥੋਂ ਜਲ ਛਕ ਕੇ ਇੱਧਰ ਦੀ ਐਂਟਰੈਂਸ, ਇੱਧਰ ਮੱਥਾ ਟੇਕਾਂਗੇ, ਇੱਧਰ ਦੀ ਟੇਕਾਂਗੇ ਮੱਥਾ। ਵਾਹਿਗੁਰੂ ਜੀ। ਇਹ ਦੀਵਾਨ ਹਾਲ ਆ ਉੱਪਰ ਆ ਕੇ ਇੱਥੇ ਇੱਕ ਟਾਈਮ ਉਣੰਜਾ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਆ, ਉਹਨਾਂ ਦੇ ਭੋਗ ਪੈ ਜਾਂਦੇ ਆ, ਆਰੰਭ ਕੀਤੇ ਜਾਂਦੇ ਆ। ਆਹ ਲੜੀ ਨੰਬਰ ਲੱਗੇ ਆ। ਵਾਹਿਗੁਰੂ, ਤੁਸੀਂ ਵੇਖ ਸਕਦੇ ਜੀ। ਵਾਹਿਗੁਰੂ ਜੀ। ਤੇ ਹੁਣ ਆਪਾਂ ਨੀਚੇ ਜਾਂਦੇ ਆ। ਇਹ ਥੱਲੇ ਗੁਰੂ, ਇੱਧਰ ਸੁੱਖ ਆਸਣ ਬਾਬਾ ਜੀ ਦਾ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਘਰ ਦਾ ਪ੍ਰਸ਼ਾਦਾ ਛਕਣ ਲੱਗੇ ਆ, ਭੁੱਖ ਬਹੁਤ ਲੱਗੀ, ਸਵੇਰ ਦੇ ਚੱਲੇ ਆ ਛੇ ਵਜੇ ਦੇ।
ਗੁਰਦੁਆਰਾ ਤੱਲਣ ਸਾਹਿਬ ਨਾ ਆਪਣਾ ਇੱਥੇ ਜਹਾਜ਼ ਬਹੁਤ ਚੜ੍ਹਦੇ ਆ ਤੇ ਆ ਤੁਸੀਂ ਦੁਕਾਨਾਂ ਦੇਖ ਸਕਦੇ ਜਿਹੜੀਆਂ ਲੱਗੀਆਂ ਵਾ, ਇਹ ਜਹਾਜ਼ਾਂ ਨੇ ਭਰੀਆਂ ਵਾ। ਇੱਥੇ ਜਹਾਜ਼ ਚੜ੍ਹਦੇ ਬਹੁਤ ਹੀ ਤੇ ਇਹ ਇਤਿਹਾਸ ਹੈ ਇੱਥੋਂ ਦਾ। ਇੱਥੇ ਸੁੱਖਣਾ ਸੁੱਖਦੇ ਆ, ਵਾਹਿਗੁਰੂ ਜੀ ਸਾਡੇ ਬਾਹਰ ਦਾ ਕੰਮ ਬਣਾਓ ਆ ਕੇ ਤੇ ਅਸੀਂ ਤੁਹਾਡੇ ਜਹਾਜ਼ ਚੜ੍ਹਾਈਏ, ਤੇ ਤਾਂ ਕਰਕੇ ਇੱਥੇ ਜਹਾਜ਼ ਬਹੁਤ ਜ਼ਿਆਦਾ ਚੜ੍ਹਦੇ ਆ, ਤੁਸੀਂ ਵੇਖ ਸਕਦੇ ਜੇ। ਤੇ ਇਹ ਸਾਰੀ ਮਾਰਕੀਟ ਦੁਕਾਨਾਂ ਜਿੰਨੀਆਂ ਵੀ ਆ, ਇਹ ਸਾਰੀਆਂ ਹੀ ਭਰੀਆਂ ਪਈਆਂ ਵਾ ਜਹਾਜ਼ਾਂ ਦੇ ਨਾਲ ਹੀ। ਇੱਥੇ ਜਹਾਜ਼ ਬਹੁਤ ਹੀ ਜ਼ਿਆਦਾ ਚੜ੍ਹਦੇ ਆ। ਤੇ ਇਹ ਬਾਕੀ ਇੱਧਰ ਪਾਰਕਿੰਗ ਆ। ਆਹ ਦਰਬਾਰ ਵਾਹਿਗੁਰੂ ਜੀ ਸਤਿਨਾਮ। ਤੇ ਹੁਣ ਅਸੀਂ ਪਾਏ ਚਾਲੇ, ਅਸੀਂ ਚੱਲੇ ਆ ਹੁਣ। ਤੇ ਸਰਗੁਣ ਵੀ ਆਪਣੀ, ਹਾਂ ਸਰਗੁਣ ਕੋਈ ਨੀ ਮੰਮਾ ਕੋ ਪੁੱਤ। ਅਸੀਂ ਰਸਤੇ 'ਚ ਰੁਕੇ, ਜਲੰਧਰੋਂ ਵਾਪਸ ਜਾਣ ਡਏ ਆ ਤੇ ਵੇਖਿਆ ਕਿ ਇੱਥੇ ਫੁੱਲ ਫਲ ਬੜੇ ਵਧੀਆ ਲੱਗਦੇ ਆ ਤੇ ਫੁੱਲ ਆਏ ਤੇ ਆ ਪਸੰਦ ਉਹ ਜਿਹੜੇ ਇਹਦੇ, ਪਰ ਰੇਟ ਜਿਹਾ ਨਹੀਂ ਬਣ ਡਿਆ। ਹੁਣ ਰੇਟ ਬਣਾਉਣ ਡਏ ਆ ਘਰ ਦੇ ਉੱਤਰ ਕੇ, ਵੇਖੋ ਕੀ ਰੇਟ ਲਾਉਂਦਾ ਵਾ। ਤੇ ਬਾਕੀ ਦੱਸਦੇ ਆ ਤੁਹਾਨੂੰ। ਹੁਣ ਹੌਲੀ ਹੌਲੀ ਚੱਲੇ ਆ ਆਪਾਂ ਅੱਗੇ।